ਸਤਿ ਸ੍ਰੀ ਅਕਾਲ ਦੋਸਤੋ। ਇੱਕ ਵਾਰੀ ਨਾ ਕਰਿਆਨੇ ਦੀ ਦੁਕਾਨ ਤੇ ਇੱਕ ਮੁੰਡਾ ਕੰਮ ਕਰਦਾ ਹੁੰਦਾ। ਮੁੰਡਾ ਬੜਾ ਮਿਹਨਤੀ, ਇਮਾਨਦਾਰ ਤੇ ਕੰਮ ਵੀ ਬੜਾ ਲਗਨ ਨਾਲ ਕਰਦਾ ਹੁੰਦਾ ਤੇ ਦੁਕਾਨ ਦਾ ਮਾਲਕ ਦੁਕਾਨਦਾਰ ਉਹਨੂੰ ਬਹੁਤ ਪਸੰਦ ਕਰਦਾ ਹੁੰਦਾ। ਦੋਨਾਂ ਦਾ ਵਧੀਆ ਸਿਸਟਮ ਚੱਲ ਰਿਹਾ ਹੁੰਦਾ। ਇੱਕ ਦਿਨ ਮੁੰਡਾ ਅਚਾਨਕ ਛੁੱਟੀ ਕਰ ਲੈਂਦਾ ਕੰਮ ਤੋਂ। ਦੁਕਾਨਦਾਰ ਥੋੜਾ ਪਰੇਸ਼ਾਨ ਹੁੰਦਾ ਕਿਉਂਕਿ ਕੰਮ ਦਾ ਜ਼ੋਰ ਹੁੰਦਾ। ਦੁਕਾਨਦਾਰ ਮਨੋ ਮਨੀ ਸੋਚਦਾ, ਹੋ ਸਕਦਾ ਘਰੇ ਇਹਨੂੰ ਕੰਮ ਹੋਵੇ, ਉਹ ਤਾਂ ਨਹੀਂ ਆਇਆ, ਨਾਲੇ ਵਿਚਾਰੇ ਦੀ ਤਨਖਾਹ ਵਧਾ ਦਿੱਤੀ ਜਾਵੇ। ਦੂਸਰੇ ਦਿਨ ਜਦੋਂ ਮੁੰਡਾ ਆਉਂਦਾ ਦੁਕਾਨ ਤੇ ਤਾਂ ਦੁਕਾਨਦਾਰ ਉਹਨੂੰ ਕਹਿੰਦਾ ਵੀ ਪੁੱਤ, ਤੇਰੀ ਮੈਂ ਤਨਖਾਹ ਵਧਾਤੀ ਆ, ਹੁਣ ਤੂੰ ਕੰਮ ਹੋਰ ਮਿਹਨਤ ਨਾਲ ਕਰਨਾ, ਇਮਾਨਦਾਰੀ ਨਾਲ ਕਰਨਾ। ਇਸ ਵਾਰੀ ਇੱਕ ਮਹੀਨੇ ਬਾਅਦ ਜਿਹੜੇ ਤੇਰੀ ਤਨਖਾਹ ਆਊਗੀ ਉਹ ਵੱਧ ਕੇ ਆਊਗੀ। ਉਹ ਮੁੰਡਾ ਕੋਈ ਰਿਐਕਟ ਨਹੀਂ ਕਰਦਾ, ਕੋਈ ਧੰਨਵਾਦ ਨਹੀਂ ਕਰਦਾ, ਨਾਰਮਲ ਆਪਦਾ ਕੰਮ ਤੇ ਲੱਗ ਜਾਂਦਾ। ਇੱਕ ਮਹੀਨੇ ਬਾਅਦ ਉਹਨੂੰ ਵਧਾ ਕੇ ਤਨਖਾਹ ਦਿੱਤੀ ਜਾਂਦੀ ਆ। ਉਹ ਉਸ ਦਿਨ ਵੀ ਕੋਈ ਖੁਸ਼ੀ ਮਹਿਸੂਸ ਨਹੀਂ ਕਰਦਾ, ਨਾਰਮਲ ਹੀ ਆਪਦਾ ਰਹਿੰਦਾ। ਦੋ ਚਾਰ ਮਹੀਨੇ ਫਿਰ ਬੀਤਦੇ ਆ, ਮੁੰਡਾ ਇੱਕ ਦਿਨ ਫਿਰ ਛੁੱਟੀ ਕਰ ਲੈਂਦਾ ਬਿਨਾਂ ਦੱਸੇ ਤੋਂ। ਦੁਕਾਨਦਾਰ ਨੂੰ ਗੁੱਸਾ ਆਉਂਦਾ ਕਿ ਹੁਣ ਤਾਂ ਮੈਂ ਤਨਖਾਹ ਵੀ ਵਧਾਈ ਹੋਈ ਆ, ਛੁੱਟੀ ਤਾਂ ਕਰਦਾ ਹੀ ਕਰਦਾ, ਉੱਤੋਂ ਦੀ ਦੱਸ ਕੇ ਵੀ ਨਹੀਂ ਕਰਦਾ। ਅਗਲੇ ਦਿਨ ਜਦੋਂ ਮੁੰਡਾ ਕੰਮ ਤੇ ਆਉਂਦਾ ਤਾਂ ਦੁਕਾਨਦਾਰ ਗੁੱਸੇ 'ਚ ਹੁੰਦਾ। ਉਹ ਕਹਿੰਦਾ, ਪੁੱਤ ਉਰਾਂ ਆ ਤੂੰ, ਤੇਰੀ ਮੈਂ ਤਨਖਾਹ ਵੀ ਵਧਾਤੀ, ਤੂੰ ਫੇਰ ਛੁੱਟੀ ਕਰ ਲੈਣਾ। ਇਸ ਵਾਰੀ ਜਿਹੜੀ ਤੇਰੀ ਤਨਖਾਹ ਆਊਗੀ ਉਹ ਮੈਂ ਘਟਾ ਕੇ ਦੇਣੀ ਆ। ਮੁੰਡਾ ਫੇਰ ਕੋਈ ਰਿਐਕਟ ਨਹੀਂ ਕਰਦਾ, ਨਾਰਮਲ ਕੰਮ ਤੇ ਲੱਗ ਜਾਂਦਾ। ਮਹੀਨੇ ਬਾਅਦ ਜਦੋਂ ਉਹਨੂੰ ਤਨਖਾਹ ਮਿਲਦੀ ਆ, ਦੁਕਾਨਦਾਰ ਐਤਕੀਂ ਤਨਖਾਹ ਘਟਾ ਕੇ ਦਿੰਦਾ। ਮੁੰਡਾ ਫੇਰ ਕੋਈ ਰਿਐਕਟ ਨਹੀਂ ਕਰਦਾ, ਨਾ ਕੋਈ ਦੁੱਖ ਮਹਿਸੂਸ ਕਰਦਾ ਵੀ ਮੇਰੀ ਤਨਖਾਹ ਘਟ ਗਈ। ਇਹ ਦੇਖ ਕੇ ਨਾ ਦੁਕਾਨਦਾਰ ਬੜਾ ਹੈਰਾਨ ਹੁੰਦਾ, ਕਹਿੰਦਾ ਯਾਰ ਕਮਾਲ ਦਾ ਬੰਦਾ ਇਹ, ਤਨਖਾਹ ਵਧਾਈ ਕੋਈ ਖੁਸ਼ੀ ਨਹੀਂ ਮਨਾਈ, ਤਨਖਾਹ ਮੈਂ ਇਹਦੀ ਘਟਾਤੀ ਕੋਈ ਦੁੱਖ ਨਹੀਂ, ਚੱਕਰ ਕੀ ਆ? ਉਹ ਕਹਿੰਦਾ, ਦੱਸ ਮੈਨੂੰ ਕੀ ਗੱਲ ਆ ਪੁੱਤ? ਤਾਂ ਉਹ ਮੁੰਡਾ ਬੜੇ ਪਿਆਰ ਨਾਲ ਬੋਲਦਾ, ਕਹਿੰਦਾ, ਮਾਲਕ ਜੀ, ਜਿਸ ਦਿਨ ਮੈਂ ਪਹਿਲੇ ਦਿਨ ਛੁੱਟੀ ਕੀਤੀ ਸੀ, ਮੇਰੇ ਪੁੱਤਰ ਹੋਇਆ ਸੀ ਘਰੇ, ਤੇ ਮੈਨੂੰ ਇਹ ਹੋਇਆ ਵੀ ਚਲੋ ਆਪਦੇ ਭਾਗਾਂ ਦਾ ਲਿਆ ਆ, ਇਸ ਲਈ ਮੈਂ ਤੁਹਾਡੀ ਤਨਖਾਹ ਵਧਾਈ ਦੀ ਬਹੁਤੀ ਕੋਈ ਖੁਸ਼ੀ ਫੀਲ ਨਹੀਂ ਕੀਤੀ। ਜਦੋਂ ਕਹਿੰਦਾ ਮੈਂ ਦੂਜੀ ਵਾਰੀ ਛੁੱਟੀ ਕੀਤੀ, ਉਸ ਦਿਨ ਮੇਰੀ ਮਾਂ ਮਰ ਗਈ ਸੀ, ਮੇਰੀ ਮਾਂ ਚਲੀ ਗਈ ਸੀ ਇਸ ਦੁਨੀਆ ਤੋਂ, ਤੇ ਤੁਸੀਂ ਤਨਖਾਹ ਉਸ ਦਿਨ ਘਟਾਤੀ ਤੇ ਮੈਨੂੰ ਲੱਗਿਆ ਚਲੋ ਕੋਈ ਨਹੀਂ, ਮੇਰੀ ਮਾਂ ਆਪਦੇ ਹਿੱਸੇ ਦਾ ਲੈ ਗਈ, ਇਸ ਲਈ ਮੈਨੂੰ ਕੋਈ ਦੁੱਖ ਨਹੀਂ ਲੱਗਿਆ। ਇਹ ਸੁਣ ਕੇ ਨਾ ਦੁਕਾਨਦਾਰ ਜੱਫੀ ਪਾ ਲੈਂਦਾ। ਇਹ ਛੋਟੀ ਜਿਹੀ ਕਹਾਣੀ ਆਪਾਂ ਨੂੰ ਦੱਸਦੀ ਹੈ ਕਿ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਕਈ ਵਾਰ ਤਾਂ ਬੜਾ ਚੰਗਾ ਸਮਾਂ ਆ ਜਾਂਦਾ ਤੇ ਕਈ ਵਾਰ ਬੜਾ ਬੁਰਾ ਸਮਾਂ ਵੀ ਆ ਜਾਂਦਾ, ਮਾੜਾ ਸਮਾਂ ਵੀ ਚੱਲ ਪੈਂਦਾ। ਇਸ ਕਹਾਣੀ ਆਲਾ ਬੰਦਾ ਵੀ ਜਦੋਂ ਉਹਨੂੰ ਜ਼ਿਆਦਾ ਤਨਖਾਹ ਮਿਲੀ, ਉਹਨੂੰ ਖੁਸ਼ੀ ਮਿਲੀ, ਤਾਂ ਉਹਨੇ ਜ਼ਿਆਦਾ ਖੁਸ਼ੀ ਨਹੀਂ ਮਨਾਈ, ਤੇ ਜਦੋਂ ਉਹਨੂੰ ਦੁੱਖ ਪਿਆ, ਉਹਦੀ ਤਨਖਾਹ ਘਟੀ, ਤਾਂ ਉਹਨੇ ਦੁੱਖ ਵੀ ਜ਼ਿਆਦਾ ਨਹੀਂ ਮਨਾਇਆ। ਮਤਲਬ ਬੜਾ ਸਿੱਧਾ ਕਿ ਅਸਲ ਬੰਦਾ ਉਹੀ ਆ, ਅਸਲ ਇਨਸਾਨ ਉਹੀ ਆ ਜਿਹੜਾ ਵਕਤ ਦੇ ਵਿੱਚੋਂ ਗੁਜ਼ਰ ਕੇ ਅੱਗੇ ਵਧੇ, ਆਪਣੇ ਟੀਚੇ ਵੱਲ ਵਧੇ। ਇਸ ਲਈ ਦੋਸਤੋ, ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਹੁੰਦੇ ਆ। ਜ਼ਿੰਦਗੀ ਦਾ ਆਨੰਦ ਮਾਣੀ ਜਾਓ, ਕੰਮ ਕਰੋ, ਮਿਹਨਤ ਕਰੋ ਤੇ ਸਫਲ ਹੋਵੋ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਜਿਹੜੇ ਮੇਰੇ ਵੀਰਾਂ ਨੇ ਅਜੇ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਉਹ ਫੋਲੋ ਵੀ ਕਰਨ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਆਪਾਂ ਅੱਗੇ ਕਿਸੇ ਨਵੀਂ ਵੀਡੀਓ, ਨਵੇਂ ਟੌਪਿਕ, ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।